Akshay Kumar ਦੀ ਫ਼ਿਲਮ kesari 2 ਨੇ ਵੀਕਐਂਡ ਤੇ ਭਾਰਤੀ ਬਾਜ਼ਾਰ ਦੇ ਵਿੱਚ 30 ਕਰੋੜ ਦੀ ਕੀਤੀ ਕਮਾਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਲੈ ਕੇ ਹਾਜ਼ਰ ਹਾਂ ਜੀ ਐਂਟਰਟੇਨਮੈਂਟ ਦੇ ਨਾਲ ਜੁੜੀ ਹੋਈ ਖਾਸ ਅਪਡੇਟ ਨੂੰ। Akshay Kumar ਦੀ ਫ਼ਿਲਮ kesari chapter 2 ਨੇ ਰਿਕਾਰਡ ਤੋੜ ਕਮਾਈ ਕੀਤੀ ਹੈ। ਵੀਕਐਂਡ ਦੇ ਵਿੱਚ ਇਸ ਫਿਲਮ ਨੇ 30 ਕਰੋੜ ਰੁਪਏ ਤੱਕ ਦੀ ਕਮਾਈ ਇਸ ਵੇਲੇ ਕਰ ਲਈ ਹੈ। kesari chapter 2 film 18 ਅਪ੍ਰੈਲ ਨੂੰ ਰਿਲੀਜ਼ ਹੋਈ ਸੀ, ਤਾਂ ਇਸ ਫਿਲਮ ਦੀ ਕਹਾਣੀ ਜਲਿਆਂਵਾਲੇ ਬਾਗ ਦੀ ਅਨਟੋਲਡ ਕਹਾਣੀ ਹੈ, ਜੋ ਕਿ ਕਦੇ ਵੀ ਵਿਚਾਰੀ ਨਹੀਂ ਗਈ ਤੇ ਨਾ ਹੀ ਕਦੇ ਇਸ ਬਾਰੇ ਸੁਣਿਆ ਗਿਆ। ਤਾਂ ਇਸ ਕਹਾਣੀ ਨੂੰ ਸਕਰੀਨ ਤੇ ਬਿਆਨ ਕੀਤਾ ਹੈ Akshay Kumar ਨੇ ਤੇ ਇਹ ਫਿਲਮ ਨੂੰ ਲੈ ਕੇ ਦਰਸ਼ਕਾਂ ਦਾ ਰਿਸਪੌਂਸ ਵੀ ਬਹੁਤ ਜ਼ਿਆਦਾ ਸੋਹਣਾ ਆ ਰਿਹਾ ਹੈ। ਆਬਵੀਅਸਲੀ ਜੇਕਰ ਦੇਖਿਆ ਜਾਵੇ ਫਿਲਮ ਦੀ ਕਮਾਈ ਜੇਕਰ ਹਫਤੇ ਦੀ ਦੇਖੀ ਜਾਵੇ, ਕਿਉਂਕਿ 18 ਤਰੀਕ ਨੂੰ ਫਿਲਮ ਰਿਲੀਜ਼ ਹੁੰਦੀ ਹੈ ਤੇ 2-3 ਦਿਨਾਂ ਦੇ ਵਿੱਚ ਫਿਲਮ ਜੇਕਰ 30 ਕਰੋੜ ਰੁਪਇਆ ਕਮਾ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਚੰਗੀ ਕਮਾਈ ਕਰ ਸਕਦੀ ਹੈ। ਸੋ ਫਿਲਮ ਦੀ ਕਲੈਕਸ਼ਨ ਤੇ ਇਹ ਵੀਡੀਓ ਜ਼ਰੂਰ ਵੇਖਿਓ ਕਿ ਫਿਲਮ ਨੇ ਹੁਣ ਤੱਕ ਕਿੰਨੀ ਕਲੈਕਸ਼ਨ ਕੀਤੀ ਹੈ ਔਰ ਫਿਲਮ ਦੇ ਰਿਵਿਊਜ਼ ਬਾਰੇ ਵੀ ਜਾਣਦੇ ਹਾਂ।
ਬਾਲੀਵੁੱਡ ਖਿਲਾੜੀ Akshay Kumar ਦੀ ਫ਼ਿਲਮ kesari chapter 2 ਨੇ ਪਹਿਲੇ ਵੀਕਐਂਡ ਤੇ 3 ਦਿਨਾਂ ਦੇ ਵਿੱਚ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 30 ਕਰੋੜ ਦੀ ਕਮਾਈ ਕੀਤੀ ਹੈ। ਫ਼ਿਲਮ kesari chapter 2 ਵਕੀਲ ਅਤੇ ਭਾਰਤੀ ਰਾਸ਼ਟਰੀ ਕਾਂਗਰਸ ਦੇ ਸਾਬਕਾ ਪ੍ਰਧਾਨ ਸੀ ਸੰਕਰਨ ਨਾਇਰ ਦੇ ਜੀਵਨ ਤੇ ਆਧਾਰਿਤ ਹੈ, ਜਿਨ੍ਹਾਂ ਨੇ ਜਲਿਆਂਵਾਲਾ ਬਾਗ ਕਤਲੇਆਮ ਦੇ ਪਿੱਛੇ ਦੀ ਸੱਚਾਈ ਦੇ ਲਈ ਲੜਾਈ ਲੜੀ ਸੀ। ਇਸ ਫਿਲਮ ਦੇ ਵਿੱਚ Akshay Kumar ਨੇ ਵੀ ਸੀ ਸੰਕਰਨ ਦੀ ਭੂਮਿਕਾ ਨੂੰ ਨਿਭਾਇਆ ਹੈ, ਜੋ ਕਿ ਜਲਿਆਂਵਾਲਾ ਬਾਗ ਕਤਲੇਆਮ ਦੀ ਸੱਚਾਈ ਨੂੰ ਬੇਨਕਾਬ ਕਰਨ ਲਈ ਬ੍ਰਿਟਿਸ਼ ਰਾਜ ਵਿਰੁੱਧ ਲੜਦਾ ਹੈ। ਉੱਥੇ ਹੀ rmadhavan ਵਕੀਲ ਨੇਵਿਲ ਦੀ ਭੂਮਿਕਾ ਦੇ ਵਿੱਚ ਨੇ, ਜਦੋਂ ਕਿ Ananayapandey ਨੇ ਵਕੀਲ ਦਿਲਰੀਤ ਗਿੱਲ ਦੀ ਭੂਮਿਕਾ ਨਿਭਾਈ ਹੈ। kesari chapter 2 18 ਅਪ੍ਰੈਲ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਨੂੰ ਦਰਸ਼ਕਾਂ ਤੇ ਆਲੋਚਕਾਂ ਦੇ ਵੱਲੋਂ ਸਕਾਰਾਤਮਕ ਹੁੰਗਾਰਾ ਮਿਲਿਆ। ਇਹ film Dharma production, Leo Media Collective ਅਤੇ ਕੇਪ ਆਫ ਗੁੱਡ ਫਿਲਮਸ ਦੁਆਰਾ ਬਣਾਈ ਗਈ ਹੈ। ਟ੍ਰੇਡ ਵੈਬਸਾਈਟ ਸੈਕਨਿਲਕ ਦੀ ਰਿਪੋਰਟ ਦੇ ਅਨੁਸਾਰ ਫ਼ਿਲਮ kesari chapter 2 ਨੇ ਪਹਿਲੇ ਦਿਨ ਭਾਰਤੀ ਬਾਜ਼ਾਰ ਦੇ ਵਿੱਚ 7 ਕਰੋੜ 75 ਲੱਖ ਰੁਪਏ ਦੀ ਕਮਾਈ ਕੀਤੀ। ਦੂਜੇ ਦਿਨ ਯਾਨੀ ਸ਼ਨੀਵਾਰ ਨੂੰ ਕਮਾਈ ਦੇ ਵਿੱਚ ਉਛਾਲ ਆਇਆ, ਜਿਸ ਤੋਂ ਬਾਅਦ ਫਿਲਮ ਨੇ ਦੂਜੇ ਦਿਨ 9 ਕਰੋੜ 75 ਲੱਖ ਦਾ ਕਾਰੋਬਾਰ ਕੀਤਾ ਤੇ ਹੁਣ ਤੀਜੇ ਦਿਨ ਯਾਨੀ ਐਤਵਾਰ ਦਾ ਕਲੈਕਸ਼ਨ ਵੀ ਸਾਹਮਣੇ ਆ ਰਿਹਾ। ਸੈਕਨਿਲਕ ਦੀ ਰਿਪੋਰਟ ਦੇ ਅਨੁਸਾਰ ਇਸ ਫਿਲਮ ਨੇ ਐਤਵਾਰ ਨੂੰ 12 ਕਰੋੜ 25 ਲੱਖ ਰੁਪਏ ਦੀ ਕਮਾਈ ਕੀਤੀ। ਇਸ ਤਰ੍ਹਾਂ ਫ਼ਿਲਮ kesari chapter 2 ਨੇ 3 ਦਿਨਾਂ ਦੇ ਵਿੱਚ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 30 ਕਰੋੜ ਰੁਪਏ ਕਮਾ ਲਏ।